ਚਾਰ ਕੁ ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਤੀ ਟਰੈਕਟਰ ਨੂੰ ਪਾਵਰ ਸਟੀਅਰਿੰਗ ਕਰਨ ਦੀ, ਮਤਲਬ ਕਿਵੇਂ ਸਿਸਟਮ ਕਿਵੇਂ ਵੀ ਟਰੈਕਟਰ ਦਾ ਕੁਝ ਵੀ ਚੇਂਜ ਕਰੇ ਤੋਂ ਬਿਨਾ ਉਹਨੂੰ ਪਾਵਰ ਸਟੀਅਰਿੰਗ ਕਰਿਆ। ਆਪਾਂ ਮਿਸਤਰੀ ਜੀ ਨਾਲ ਗੱਲਬਾਤ ਤੁਹਾਡੀ ਕਰਾਈ ਤੀ ਵੀ ਕਿਵੇਂ ਕਿਵੇਂ ਦਾ ਸਾਰਾ ਪ੍ਰੋਸੈਸ ਦਾ, ਪਰ ਉਹਦੇ 'ਚ ਕੁਛ ਕੁ ਨਾ ਕਮੈਂਟ ਆਏ ਦੇ, ਕਹਿੰਦੇ ਵੀ ਅਸੀਂ ਸਾਰਾ ਜਿਵੇਂ ਜਿਵੇਂ ਪ੍ਰੋਸੈਸ ਹੋ ਰਿਹਾ ਉਹ ਅਸੀਂ ਨੇ ਸਮਝਣਾ ਵੀ ਆਰਮੀ ਡੋਲ ਕੱਲੇ ਨਾਲ ਪਾਵਰ ਸਟੀਅਰਿੰਗ ਕਿਵੇਂ ਹੋ ਜਾਊਗਾ, ਹੋਰ ਹੋਰ ਕੀ ਕੀ ਮੋਡੀਫਿਕੇਸ਼ਨ ਦੇਣੀ ਪੈਂਦੀ ਹੈ, ਜਾਂ ਕਈਆਂ ਨੇ ਹਿੱਸਾ ਹੀ ਟੋਟਲੀ ਚੇਂਜ ਕਰਵਾਉਣਾ, ਕਿੰਨਾ ਕੁ ਖਰਚਾ ਖੁਰਚਾ ਆਉਂਦਾ। ਅੱਜ ਤੁਹਾਨੂੰ ਮੈਂ ਉੱਥੇ ਫੇਰ ਲੈ ਕੇ ਆਇਆ, ਲੋਕੇਸ਼ਨ ਤੁਹਾਨੂੰ ਦਿਖਾ ਦੇ ਖੁਸ਼ਪ੍ਰੀਤ, ਇੱਕ ਵਾਰ ਜੀਟੀ ਰੋਡ ਕਨੀ ਨੂੰ ਘੁਮਾ ਦੇ ਇੱਧਰ ਨੂੰ। ਜੀਟੀ ਰੋਡ ਦੇ ਕੋਲ ਖੜੇ ਆ, ਸਾਧੂਗੜ੍ਹ ਅੱਡਾ ਵੱਜਦਾ ਤੇ ਮਗਰਲੇ ਪਾਸੇ ਮਿਸਤਰੀ ਜੀ ਆ। ਆਪਾਂ ਪਹਿਲਾਂ ਵੀ ਗੱਲ ਕਰੀ ਤੀ ਵੀ ਜਿਵੇਂ ਆਪਣੇ ਫੈਮਿਲੀ ਡਾਕਟਰ ਹੁੰਦੇ ਆ ਨਾ, ਵੀ ਜਿਵੇਂ ਫੈਮਿਲੀ ਡਾਕਟਰ ਆਪਾਂ ਕੋਈ ਪ੍ਰੋਬਲਮ ਹੁੰਦੀ ਹੈ ਚਾਹੇ ਆਪਾਂ ਨੂੰ ਚਾਹੇ ਬੱਚਿਆਂ ਨੂੰ, ਆਪਾਂ ਭੱਜਦੇ ਆ ਉੱਥੇ ਨੂੰ, ਤਾਂ ਸਾਡਾ ਵਿਹਾਰ ਇਹੋ ਜਿਹਾ ਬਣਿਆ ਵਾ ਵੀ ਜੇ ਸਾਡੇ ਕਿਸੇ ਟਰੈਕਟਰ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮਿਸਤਰੀ ਜੀ ਦੇ ਕੋਲੇ ਟਾਪੋ ਟਾਪ ਅਸੀਂ ਆ ਜਾਣਾ, ਚਾਹੇ ਫੋਨ ਕਰਕੇ ਪੁੱਛੀ, ਚਾਹੇ ਸਾਡੇ ਕੋਲ ਵੀ ਆ ਜਾਂਦੇ ਆ। ਤੇ ਅੱਜ ਆਪਾਂ ਫੇਰ ਤੁਹਾਨੂੰ ਸਾਧੂਗੜ੍ਹ ਲੈ ਕੇ ਆਏ ਆ। ਇੱਥੇ ਅੱਜ ਇੱਕ ਫੋਰਡ ਛੱਤੀ ਸੌ ਤਿਆਰ ਹੋਈ ਜਾ ਰਿਹਾ। ਇਹਦਾ ਜਦ ਮੈਂ ਆ ਕੇ ਦੇਖਿਆ ਸਿਸਟਮ, ਚੁੱਲ੍ਹਾ ਵੀ ਨਵਾਂ ਲਿਆਂਦਾ ਪਿਆ, ਹਿੱਸਾ ਵੀ ਨਵਾਂ ਆਇਆ ਵਾ, ਸਪੈਂਡਲ ਵੀ ਨਵੇਂ ਲਿਆਂਦੇ ਪਏ ਆ। ਇਹ ਤੋਂ ਇਲਾਵਾ ਆਪਾਂ ਹੋਰ ਮਤਲਬ ਟਰੈਕਟਰ 'ਚ ਕੀ ਕੀ ਮੋਡੀਫਿਕੇਸ਼ਨ ਹੋ ਰਹੀ ਹੈ ਸਾਰੀ ਗੱਲਬਾਤ ਕਰਦੇ ਹਾਂ। ਖਰਚਾ ਖੁਰਚਾ ਤੁਹਾਨੂੰ ਸਾਰੇ ਹੀ ਦੱਸਾਂਗੇ, ਵੀਡੀਓ ਲਾਸਟ ਤੱਕ ਦੇਖੀ ਜਾਇਓ। ਪਹਿਲਾਂ ਮਿਸਤਰੀ ਜੀ ਨੂੰ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਨਮਸਕਾਰ ਜੀ। ਹਾਂ, ਠੀਕ ਠਾਕ ਵੀਰ ਜੀ, ਠੀਕ ਠਾਕ।
ਵੀਡੀਓ ਅਸਰ ਕਰ ਗਈ ਕਿ ਨਹੀਂ, ਪਹਿਲਾਂ ਤਾਂ ਐਂ ਦੱਸੋ।
ਵਾਧੂ ਕਰ ਗਈ ਜੀ।
ਕਰ ਗਈ, ਮੰਨਦੇ ਹੋ ਗੱਲ ਨੂੰ, ਹੈਨਾ?
ਹਾਂ ਜੀ ਹਾਂ ਹਾਂ ਮੰਨਦੇ ਹਾਂ, ਹਾਂ ਜੀ ਹਾਂ।
ਤੇ ਸਾਨੂੰ ਵੀ ਬੜੀ ਖੁਸ਼ੀ ਹੈ। ਤੇ ਹੁਣ ਅੱਜ ਆਪਾਂ ਕੀ ਦਿਖਾ ਰਹੇ ਹਾਂ ਟਰੈਕਟਰ ਦੇ ਵਿੱਚ, ਕੀ ਕੁਝ ਹੋ ਰਿਹਾ?
ਜੀ ਇਹ ਆਪਾਂ ਜੀ ਛੱਤੀ ਸੌ ਕਰ ਰਹੇ ਹਾਂ ਕਮਲ ਦੇ ਸਾਰੇ ਹੀ, ਪਾਵਰ ਸਟੀਅਰਿੰਗ ਤੇ ਤੇ ਆਪਣੀਆਂ ਬ੍ਰੇਕਾਂ
ਹੂੰ ਹੂੰ ਡਰਮ ਹੀ ਚੇਂਜ ਕਰ ਦੇਣਾ।
ਸਾਰੇ ਕਰ ਦਿੰਦੇ ਆ ਜੀ।
ਅੱਛਾ, ਸਾਰਾ ਟੋਟਲੀ ਮੋਡੀਫਿਕੇਸ਼ਨ ਕਰ ਦੇਣੀ, ਸਿਰਫ ਮਤਲਬ ਇੰਜਣ ਇੰਜਣ ਉਹ ਲੈ ਜਾਣਾ ਇਹਦਾ।
ਟੋਟਲੀ, ਹਾਂ ਜੀ ਹਾਂ, ਸਾਰਾ ਸਮਾਨ। ਹਾਂ ਜੀ ਹਾਂ, ਕਰਦੇ ਬਹੁਤ ਤਿਆਰ ਨੇ, ਕੋਈ ਸਮਾਨ ਦੇਸੀ ਪਾ ਦਿੰਦਾ। ਆ ਦੇਖੋ ਪੰਪ ਅਸੀਂ ਓਰੀਜਨਲ ਲਾ ਰਹੇ ਹਾਂ ਇਹਦਾ, ਲਿਫਟ ਪੰਪ ਪਿਆ ਇਹਦੇ ਵਿੱਚ ਦੋ।
ਹਾਂ, ਅੱਛਾ ਇਹਦੇ ਵਿੱਚ, ਠੀਕ ਹੈ।
ਹਾਂ ਜੀ ਹਾਂ, ਸਮਾਨ ਕੋਈ ਦੇਸੀ ਨਹੀਂ ਹੈਗਾ ਇਹਦੇ ਵਿੱਚ। ਜਿੱਕਣਾ ਮਿਲਦਾ ਕੋਈ ਘੱਟ ਦੇ ਦਿੰਦਾ, ਕੋਈ ਪੰਜਾਹ ਹਜ਼ਾਰ ਕਹਿ ਦਿੰਦਾ, ਕੋਈ ਕੁਛ ਕਹਿੰਦਾ। ਦੇਖੋ ਕੰਪਨੀ ਦਾ ਪੰਪ ਹੈ ਦੋਤੀ ਦਾ।
ਹੂੰ
ਆਹ ਦੇਖੋ ਸਮਾਨ ਪਿਆ ਜੀ ਸਾਰਾ।
ਤੇ ਆ ਸਮਾਨ ਆ ਗਿਆ ਹਨਾ।
ਹਾਂ ਜੀ ਹਾਂ, ਫਿਟਿੰਗ।
ਇਹ ਟਰੈਕਟਰ ਕਿੱਥੋਂ ਆਇਆ, ਪਹਿਲਾਂ ਟਰੈਕਟਰ ਬਾਰੇ ਦੱਸ ਦਿਓ ਸਾਨੂੰ।
ਇਹ ਆਪਣਾ ਘੜੂਆਂ ਪਿੰਡ ਤੋਂ ਆਇਆ ਜੀ।
ਕੜੂਆਂ ਮਾਮੂਪੁਰ ਇੱਧਰ ਮੋਹਾਲੀ ਸਾਈਡ ਏਰੀਆ 'ਚੋਂ, ਉਧਰੋਂ ਆਇਆ ਟਰੈਕਟਰ ਇਹ।
ਹਾਂ ਜੀ, ਮੋਹਾਲੀ ਸਾਈਡ। ਹਾਂ ਜੀ ਹਾਂ।
ਕਿੰਨੇ ਦਿਨ ਹੋ ਗਏ ਟਰੈਕਟਰ ਤੁਹਾਡੇ ਕੋਲ ਆਇਆ ਨੂੰ?
ਦਿਨ ਹੋ ਗਈ ਅੱਜ ਇਹਨੂੰ ਦਸ।
ਕਿੰਨਾ ਕੁ ਕੰਮ ਹੋ ਗਿਆ ਇਹਦਾ?
ਕੰਮ ਵੀਰ ਜੀ ਸਮਾਨ ਕਰਕੇ ਸੰਦ ਕਰਕੇ ਜਾ ਨਹੀਂ ਹੋਇਆ ਸਾਤੋਂ।
ਹਾਂ
ਬਾਈ ਨੂੰ ਕਿਹਾ ਤਾਂ ਅੰਚਲੀ ਪਹਿਲੇ ਲੇਟ ਹੋ ਚੁੱਕੇ। ਬਾਈ ਨੂੰ ਮੈਂ ਦਸ ਤੋਂ ਬਾਰਾਂ ਦਿਨ ਕਿਹਾ ਤਾ, ਟਾਈਮ ਹੋ ਗਏ ਵੱਧ।
ਠੀਕ, ਅੱਛਾ, ਟਾਈਮ ਹੋ ਗਿਆ ਵੱਧ।
ਸਮਾਨ ਇਹ ਅੱਜ ਤਕਰੀਬਨ ਇਕੱਠਾ ਹੋਇਆ ਇਹਦਾ ਸਾਰਾ।
ਹੂੰ
ਹਾਂ ਜੀ ਹਾਂ, ਦੇਖੋ ਆ ਪਾਵਰ ਸਟੀਅਰਿੰਗ ਵਾਲਾ ਸਿਸਟਮ ਲਾਤਾ ਸੀ ਨੇ।
ਇੱਕ ਤੁਹਾਨੂੰ ਆਪਾਂ ਪਹਿਲਾਂ ਮੋਟੀ-ਮੋਟੀ ਜਾਣਕਾਰੀ ਦੇ ਦਈਏ, ਜਿਹੜੀ ਆਪਾਂ ਨੇ ਪਹਿਲਾਂ ਟਰੈਕਟਰ ਦੀ ਇੱਕ ਵੀਡੀਓ ਪਾਈ ਤੀ ਨਾ ਪਾਵਰ ਸਟੀਅਰਿੰਗ ਕਰਨ ਦੀ, ਤੇ ਉਹ ਇੱਕ ਟ੍ਰਾਇਲ ਵਜੋਂ ਵੀ ਆਪਾਂ ਨੇ, ਹਨਾ ਜੀ, ਉਹ ਆਪਾਂ ਨੇ
ਹਾਂ ਹਾਂ, ਉਹ ਆਪਾਂ ਨੇ ਬਗੈਰ ਉਹ ਤੇ ਕਰਿਆ ਤਾ।
ਬਿਨਾਂ ਆਰਕਲ ਸਿਰਫ ਆਰਮੀ ਡੋਲ ਲਾਇਆ ਤਾਂ ਆਪਾਂ ਨੇ ਕੋਈ ਜੈਕ ਨਹੀਂ ਸਿਲੰਡਰ ਨਹੀਂ ਲਾਇਆ ਉਹਨੂੰ ਆਪਾਂ ਨੇ, ਹਨਾ, ਤੇ ਆਪਾਂ ਨੇ ਕੋਈ ਹਿੱਸਾ ਨਹੀਂ ਚੇਂਜ ਕਰਿਆ ਤਾਂ, ਤੇ ਉਹ ਪੂਰਾ ਸਕਸੈਸ ਰਿਹਾ, ਪਾਸ ਰਿਹਾ।
ਹਾਂ, ਕੋਈ ਜੈਕ ਨਹੀਂ ਤਾਂ ਲਾਇਆ। ਹਾਂ ਹਾਂ, ਉਹ ਸਿਮ ਉਹ ਹਿੱਸਾ ਇਸਦਾ ਹਿੱਸਾ।
ਇਸ ਵਾਰ ਮੰਡੀ ਦੇ ਚੰਗੇ ਗੇੜੇ ਲਾਏ ਆ ਉਹਨੇ, ਹਨਾ, ਟਰੈਕਟਰ ਨੇ।
ਹਾਂ ਜੀ, ਬਹੁਤ ਹਾਂ।
ਉਵੇਂ ਵੀ ਕਰ ਦੂੰਗੇ ਜਾਂ ਇਸੇ ਤਰ੍ਹਾਂ ਵੀ ਹੋਊਗਾ?
ਉਵੇਂ ਵੀ ਇਹ ਤਾਂ ਫਿਰ ਅੰਚਲੀ ਛੱਤੀ ਸੌ ਤਾਂ ਜੇ ਅਸੀਂ ਇਹਨੂੰ ਉੱਕਣੇ ਰੱਖਦੇ ਤਾਂ ਇਹਦੇ ਸਪੈਂਡਲ ਟੁੱਟਣ ਦਾ ਖਤਰਾ ਤਾਂ ਸਾਨੂੰ।
ਹਾਂ ਹਾਂ, ਸਪੈਂਡਲ ਥੋੜੇ ਨਰਮ ਹੁੰਦੇ ਆ ਇਹਦੇ, ਹਲਕੇ ਹੁੰਦੇ ਆ ਹਨਾ।
ਹਾਂ, ਇਹਦੇ ਮਤਲਬ ਹੋ ਜਾਂਦਾ ਉੱਕਣ ਵੀ।
ਹਾਂ,
ਬਾਈ ਜੀ ਕਹਿੰਦੇ ਉਰੀ ਬੈਠੇ ਨੇ, ਕਹਿੰਦੇ ਯਾਰ ਤੂੰ ਜਿਹੜਾ ਕੰਮ ਜੈਨੀਆਂ ਤੂੰ ਜੈਨੀਆਂ ਨਾ ਕਰ।
ਜੈਨੂ ਜੈਨੂਇਨ ਹੀ ਕਰਨਾ ਨਹੀਂ।
ਹਾਂ
ਫੋਰਡ ਮਰਦਾ ਛੱਤੀ ਸੌ ਆ ਜਿਹੜਾ, ਇਹ ਸਪੈਂਡਲਾਂ ਕਨੀ ਤੋਂ ਮਰਦਾ ਇਹ।
ਹਾਂ, ਸਪੈਂਡਲਾਂ ਕੰਨੀ ਤੋਂ ਜਾਂਦਾ ਹੈ ਇਹ।
ਹਾਂ,
ਅਸੀਂ ਅੰਚਲੀ ਹੁਣੇ ਪੂਰਾ ਵਧੀਆ ਸਾਰਾ ਪਾਵਰ ਸਮਾਨ ਨਵਾਂ ਓਰੀਜਨਲ ਪਾਉਣਾ।
ਹੁਣ ਸਾਰਾ ਟੋਟਲੀ ਨਵਾਂ ਸਮਾਨ ਪੈ ਰਿਹਾ, ਫਿਟਿੰਗ ਚੱਲ ਰਹੀ ਹੈ।
ਹਾਂ, ਨਵਾਂ ਪਾਉਣਾ, ਫਿਟਿੰਗ ਚੱਲ ਰਹੀ ਹੈ ਇਹਦੀ, ਯਾਨੀ ਚਾਰ ਪੰਜ ਦਿਨ ਦੇ ਵਿੱਚ ਵਿੱਚ ਇਹ ਫਿਟਿੰਗ ਹੋ ਜੇ।
ਹਾਂ, ਹੁਣ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ ਉਹ ਤਾਵਲੇ ਹੋਏ ਵੀ ਇਹਦਾ ਖਰਚਾ ਖੁਰਚਾ ਹੁਣ ਸਾਨੂੰ ਤੇ ਬਾਕੀ ਨਾਲ ਸਾਡੇ ਅੰਕਲ ਜੀ ਹੋਏ ਵੇ ਆ, ਮਿਲੇ ਵੇ ਆ।
ਹਾਂ ਜੀ। ਹਾਂ, ਖਰਚਾ ਬਾਈ ਜੀ ਆ ਜਾ, ਆ ਜਾਓ ਵੀਰ ਜੀ, ਦੱਸੋ, ਆ ਜਾਓ ਵੀਰ ਜੀ ਹੈਗੇ ਨੇ ਆਪਣੇ ਨਾਲ ਆਉਣਗੇ, ਇਹਨਾਂ ਨੂੰ ਆਪਾਂ ਕੋਲ ਕੋਈ ਗੱਲ ਨਹੀਂ ਖਰਚਾ।
ਹਾਂ, ਤੇ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਖਰਚਾ।
ਹਾਂਜੀ, ਵਧੀਆ ਬਾਈ ਜੀ, ਵਧੀਆ।
ਅੱਛਾ, ਪਹਿਲਾਂ ਤਾਂ ਤੁਹਾਨੂੰ ਟਰੈਕਟਰ ਜਿਹੜਾ ਮੋਡੀਫਾਈ ਹੋ ਰਿਹਾ ਜੀ ਤਾਂ ਮੁਬਾਰਕਾਂ ਤੁਹਾਨੂੰ, ਨਵਾਂ ਹੀ ਬਣ ਕੇ ਜਾਣਾ ਇੱਕ ਤਰ੍ਹਾਂ ਦਾ, ਹਨਾ?
ਤੁਹਾਨੂੰ ਵੀ ਬਹੁਤ ਬਿਲਕੁਲ ਬਿਲਕੁਲ ਸਾਰਾ
ਅੱਛਾ, ਤੁਸੀਂ ਵੀਡੀਓ ਤਾਂ ਹੀ ਆਏ ਆ ਜਾਂ ਕਿਵੇਂ ਤੁਹਾਨੂੰ ਅੱਗੇ ਰੈਫਰੈਂਸ ਚੋਂ ਵੀਡੀਓ ਦੇਖਿਆ?
ਤਾਂ ਵੀਡੀਓ ਦੇਖ ਕੇ ਆਏ ਆ ਜੀ। ਭਰਾ ਕੈਨੇਡਾ ਗਿਆ ਸੀ, ਉਹਨਾਂ ਨੇ ਭੇਜੀ ਹੈ ਸਾਨੂੰ, ਫਿਰ ਮਿਲ ਕੇ ਗਏ ਆ ਫੋਰਮੈਨ ਨੂੰ, ਫਿਰ ਉਹ ਤੋਂ ਬਾਅਦ ਤਿਆਰ ਕਰਾਇਆ।
ਹਾਂ, ਫਿਰ ਤੁਹਾਡੇ ਨਾਲ ਗੱਲਬਾਤ ਹੋਈ ਹੋਣੀ, ਠੀਕ ਹੈ।
ਹਾਂ, ਗੱਲਬਾਤ ਹੋਈ ਹੈ ਇਹਨਾਂ ਦੀ।
ਫਿਰ ਇਹਨਾਂ ਨੂੰ ਦੱਸਿਆ ਵੀ ਆਪਾਂ ਨੇ ਸਾਰਾ ਸਮਾਨ ਰੀਜਨਲ ਪਾਉਣਾ,
ਹਾਂ ਜੀ,
ਹਾਂ,
ਪੈਸੇ ਦਾ ਆਪਾਂ ਨੂੰ ਕੁਛ ਨਹੀਂ, ਐਨ ਨਵੇਂ ਵਾਂਗ ਹੋ ਜਾਵੇ ਜਿਹੜਾ।
ਵੀ ਟਰੈਕਟਰ ਤੇ ਆਪਾਂ ਨੇ ਹੁਣ ਕਿਹੜੇ ਰੋਜ਼-ਰੋਜ਼ ਹਨਾ ਖੁੰਦਬਾਜ਼ ਹੁੰਦੀ ਹੈ, ਵੀ ਇੱਕ ਵਾਰੀ ਆਪਣਾ ਸਮਾਨ ਸਾਰਾ ਜੈਨੂਅਨ ਹੋਵੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਬਾਨਵੇਂ ਮਾਡਲ ਆ, ਬਾਰ੍ਹਵੇਂ ਮਹੀਨੇ ਦਾ ਆਪਣੇ ਕੋਲ।
ਇਹ ਫਿਰ ਤੁਹਾਡਾ ਮਤਲਬ ਘਰ ਦਾ ਹੀ ਟਰੈਕਟਰ ਹੋਣਾ ਜਿਹਨੇ, ਹਨਾ
ਘਰ ਦੇ ਪਹਿਲਾਂ ਹੀ ਪਹਿਲਾਂ ਆਪਣੀ ਖੇਤੀ ਵੀ ਵੀਹ ਬਾਈ ਕਿੱਲਿਆਂ ਦੀ ਹੁੰਦੀ ਸੀ, ਤੇ ਹੁਣ ਠੇਕੇ ਤੇ ਹੀ ਖੇਤੀ ਆ।
ਜੀ?
ਹੁਣ ਤਾਂ ਆਪਾਂ ਕੱਖਾਂ ਦਾ ਕੰਮ ਮਾੜਾ ਮੋਟਾ ਕੰਮ ਲੈਂਦੇ ਆ ਤੇ ਜੀ ਹੁਣ ਜਾਣੀ ਸ਼ੌਂਕੀਆ ਤੌਰ ਤੇ ਹੀ ਰੱਖਣਾ ਹੈ।
ਜਿਹੜੀ ਹੁਣ ਜਿਹੜਾ ਹੁਣ ਤੁਹਾਡਾ ਏਰੀਆ ਵੀ ਉਧਰ ਨੂੰ ਜ਼ਿਆਦਾਤਰ ਹੁਣ ਸ਼ੌਂਕ ਦਾ ਹੀ ਕੰਮ ਰਹਿ ਗਿਆ, ਕਿਉਂਕਿ ਉਧਰ ਨੂੰ ਖੇਤੀਬਾੜੀ ਲੈਣ ਥੋੜੀ ਘਟ ਗਈ, ਪੈਸਾ ਵੱਧ ਹੋ ਗਿਆ
ਹਾਂਜੀ, ਬਸ ਬਸ ਜੀ, ਲੋਕਾਂ ਕੋਲ ਪੈਸਾ ਵੱਧ ਹੋ ਗਿਆ ਜੀ, ਬਸ ਬਸ ਗੱਲ ਹੈ। ਹੁਣ ਕਰੋੜ ਤਿੰਨ ਕਰੋੜ ਦਾ ਕਿੱਲਾ ਜਾਂਦਾ ਜੀ ਅਗਲੇ ਦਾ।
ਬਹੁਤ ਜ਼ਿਆਦਾ, ਉਧਰ ਨੂੰ ਲੇਟ ਉੱਪਰ ਚੱਲ ਗਏ।
ਹਾਂ ਹਾਂਜੀ,
ਤੇ ਅੱਛਾ, ਹੁਣ ਤੁਸੀਂ ਲੈਬ ਵੱਡੇ ਤੋਂ ਪਿੱਛੇ ਟਿਊਬਾਂ ਵੀ ਚੇਂਜ ਕਰਾਤੀਆਂ ਟਰੈਕਟਰ,
ਸਾਰਾ ਪਿੱਛੇ ਤੋਂ ਬ੍ਰੇਕਾਂ ਤੋਂ ਇਹ ਭੱਜਦਾ ਜ਼ਿਆਦਾ ਜੀ, ਰੁਕਣ 'ਚ ਪ੍ਰੋਬਲਮ ਆ ਫਿਰ।
ਤੇ ਬਾਈ
ਰੁਕਣ 'ਚ ਪ੍ਰੋਬਲਮ ਹੈ,
ਹੁਣ ਆਪਾਂ ਨੇ ਬ੍ਰੇਕਾਂ ਵੀ ਇਹਦੀਆਂ ਦੂਜੀਆਂ ਪਾਤੀਆਂ ਛੱਤੀ ਸੌ ਵਾਲੀਆਂ, ਛੱਤੀ ਸੌ ਦਾ।
ਛੱਤੀ ਸੌ ਵਾਲੀਆਂ ਉਹ ਕਰਾਤੀਆਂ, ਠੀਕ ਹੈ।
ਹਾਂਜੀ,
ਨਾ ਥੱਤ ਵਾਲੇ
ਤੁਹਾਨੂੰ ਕੰਮ ਕੁੰਮ ਹੁਣ ਤੁਸੀਂ ਇੰਨਾ ਕੁ ਕਰਵਾ ਲਿਆ, ਤੁਹਾਨੂੰ ਮਿਸਤਰੀ ਜੀ ਦਾ ਕੰਮ ਕਿਵੇਂ ਲੱਗਿਆ?
ਕੰਮ ਦੇਖੋ ਜੀ, ਸਫਾਈ ਵਧੀਆ, ਮਿਸਤਰੀ ਚੰਗਾ, ਜਿੱਦਾਂ ਕਹਿੰਦਾ ਆਪਣਾ ਕੰਮ ਨੂੰ ਕਰਦੇ ਆ ਜੀ।
ਜਣੀ ਉਵੇਂ ਕਰ ਦਿੰਦੇ ਆ, ਮੰਨ ਲੈਂਦੇ ਆ, ਜਣੀ ਆਪਾਂ ਜੋ ਵੀਡੀਓ 'ਚ ਦਿਖਾਇਆ ਉਸ ਤੋਂ ਕੋਈ ਉਹਦਾ ਉਹਦਾ ਪਰਾ ਤਾਂ ਨਹੀਂ ਕੁਝ ਵੀ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ
ਹਾਂਜੀ ਹਾਂਜੀ, ਬਿਲਕੁਲ ਜੀ, ਉਹ ਸੱਚ ਹੈ ਜੀ ਉਹ। ਨਹੀਂ ਨਹੀਂ, ਉਹ ਬਿਲਕੁਲ ਸੱਚ ਹੈ ਉਹ ਸਾਰਾ।
ਨਾ ਨਾ ਕੋਈ ਗੱਲ
ਹਾਂਜੀ ਹਾਂਜੀ, ਬਿਲਕੁਲ
ਸਪੋਰਟ ਕਰਦੇ ਹਾਂ,
ਨਹੀਂ ਜੀ, ਆਪਾਂ।
ਬਿਲਕੁਲ
ਕਿਉਂਕਿ ਬਹੁਤ ਪੁਰਾਣਾ ਸਾਡਾ ਵੀ ਵਾਹ ਪਿਆ ਵਾ ਇਹਨਾਂ ਦੇ ਨਾਲ, ਤੇ ਕੋਈ ਵੀ ਕੰਮ ਹੈ ਕਿਸੇ ਕਿਸਮ ਦੀ ਵੀ, ਬਾਕੀ ਆਪਾਂ ਜ਼ਿੰਮੇਵਾਰ ਬੈਠੇ ਹਾਂ ਤੁਹਾਡੇ ਨਾਲ,
ਹਾਂ ਜੀ, ਹਾਂ,
ਬਿਲਕੁਲ ਬਿਲਕੁਲ ਬਾਈ, ਧੰਨਵਾਦ
ਹਨਾ?
ਇਹਦੇ ਮਗਰਾਤ ਵੀ ਅਸੀਂ ਨੇ ਅਸੀਂ
ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਫੋਟੋਆਂ ਵੀਡੀਓ ਦੇਖਦੇ ਆ ਉਹਨਾਂ ਸਾਰਿਆਂ ਦਾ ਧੰਨਵਾਦ ਆ।
ਵੀਡੀਓ ਦੇਖ ਕੇ ਬਿਲਕੁਲ।
ਤੇ ਫੋਰਮੈਨ ਬਹੁਤ ਸਾਊ ਨੇ ਬਾਈ ਜੀ, ਬਹੁਤ ਪਿਆਰ ਆਪਣਾ।
ਸਭ ਤੋਂ ਬੜੀ ਹੈ ਜੀ ਆਪ ਕੰਮ ਕਰਦੇ ਨੇ, ਹਨਾ, ਅੱਗੇ ਬੰਦਿਆਂ ਤੋਂ ਨਹੀਂ ਕੰਮ
ਬਿਲਕੁਲ ਜੀ,
ਆ ਰੱਖਿਆ ਬੰਦਾ ਵਰਕਰ, ਮਾੜਾ ਮੋਟਾ ਸਮਾਨ ਫੜਾ ਦਿੰਦਾ ਜੀ।
ਕਰਵਾ ਰਹੇ। ਇੱਕ ਮੈਂ
ਹਾਂ, ਸੇਵਾਦਾਰ ਸਮਝ।
ਸੇਵਾਦਾਰ ਹੀ ਸਮਝ ਲਓ ਜੀ।
ਹਾਂ, ਤੇ ਇਹਨੂੰ ਮਗਰਾਤ ਵੀ ਅਸੀਂ ਦੂਏ ਲਾਉਣੇ ਨੇ ਨਵੇਂ ਮਾਡਲ ਦੇ
ਸੇਵਾਦਾਰ ਹੈ ਹਾਂ,
ਹਾਂ, ਦੂਏ ਨਵੇਂ ਮਾਡਲ ਦੇ ਸਾਰਾ
ਬੰਦਾ ਰੱਖਿਆ ਵਾ, ਕੱਪੜੇ
ਹਲੇ
ਜਣੀ
ਉਹਦੇ ਨਵੇਂ ਪਾਏ।
ਬਾਕੀ ਇਹ।
ਸਾਰੀ ਲੁੱਕ ਚੇਂਜ ਕਰ ਦੇਣੀ ਆ ਬਸ,
ਇੱਕ ਤਰ੍ਹਾਂ ਦਾ ਬਸ ਲੁੱਕ ਚੇਂਜ, ਇੱਕ ਬਸ ਇੰਜਨ ਤੇ
ਚੱਲ।
ਇੰਜਣ
ਹਾਂ
ਆਪਣਾ ਗੇਅਰ ਗੂਰ ਆਪਣਾ ਰਹਿ ਜਾਣਾ,
ਇੰਜਣ ਤੇ ਬਾਕੀ ਸਾਰਾ ਰਹਿ ਜਾਣਾ ਉਹ, ਬਾਕੀ ਸਾਰਾ।
ਹਾਂ,
ਠੀਕ।
ਮੈਂ ਕਿਹਾ ਬੰਦਾ ਰੱਖਿਆ ਵਾ, ਬੰਦੇ ਦੇ ਕੱਪੜੇ ਨਵੇਂ ਪਾਏ ਵੇ।
ਕੱਪੜੇ ਕੋਈ ਗੱਲ ਨਹੀਂ, ਠੰਡ ਆ ਯਾਰ, ਠੰਡ ਕਰਕੇ ਅੰਚਲੀ।
ਹਾਂ, ਅੱਛਾ, ਹੁਣ ਫੋਰਮੈਨ ਜੀ ਸਾਨੂੰ ਹੁਣ ਮੋਟਾ ਮੋਟਾ ਐਸਟੀਮੇਟ ਦੱਸ ਦਿਓ, ਆ ਸਪੈਂਡਲ ਪਏ ਆ, ਹਿੱਸਾ ਪਿਆ, ਟਿਊਬਾਂ ਟਿਊਬਾਂ ਕਿੰਨੇ ਕੁ ਦੀਆਂ ਲਿਆਏ ਆ ਤੁਸੀਂ ਚੱਕ ਕੇ ਪਹਿਲਾਂ ਤਾਂ ਸਮਾਨ ਇਹ?
ਉਹ ਵੀਰ ਜੀ ਦੱਸਣਗੇ ਨਾਲ ਤੇ
ਇਹ
ਹਾਂ,
ਸਾਰ।
ਸਾਰਾ ਹੀ ਵੀਰੇ ਸਾਡਾ ਆ ਗਿਆ ਇਹ ਅੱਸੀ ਅੱਸੀ ਨੱਬੇ ਹਜ਼ਾਰ ਦਾ ਸਮਾਨ ਆ ਜਾਣਾ ਜੀ ਟੋਟਲ।
ਨੱਬੇ ਹਜ਼ਾਰ ਦਾ ਸਮਾਨ।
ਇਹ ਜਣੀ ਟਿਊਬਾਂ ਸਾਫ਼ ਕੰਡੀਸ਼ਨ 'ਚ ਹੈ, ਮੈਨੂੰ ਲੱਗਦਾ
ਹਾਂ, ਫੁੱਲ
ਸਾਫ ਕੰਡੀਸ਼ਨ 'ਚ ਸਭ ਕੁਝ ਨਵੇਂ
ਨਹੀਂ ਵੀ ਕੋਈ ਰਿਪੇਅਰ ਕੱਟੀ।
ਨਾ ਨਾ
ਦੀਆਂ ਹੀ ਤਾਰੀਆਂ ਵੀ ਐਕਸੀਡੈਂਟਲ ਦੀਆਂ ਜੀ ਇਹ,
ਹੂੰ
ਹੁੰਦੀ ਹੈ।
ਤੇ ਆਪਣੀਆਂ ਵਿੱਚ ਦੇ ਕੇ ਸਾਡਾ ਬਾਈ ਹਜ਼ਾਰ ਦੀਆਂ ਇਹ ਰੱਖੀਆਂ ਸਾਰੀਆਂ।
ਆਪਣੀ ਤਾਂ ਫਿਰ ਫੋਰਡ ਦੀਆਂ ਫਿਰ ਹੈਵੀ ਸਿਸਟਮ,
ਹਾਂ, ਉਹ ਵਿੱਚ ਦੇ ਦੇਣੀਆਂ।
ਹਾਂ, ਹੈ ਨਹੀਂ, ਹੈ ਨਹੀਂ।
ਹਾਂਜੀ, ਉਹ ਸਕ੍ਰੈਪ ਹੀ ਹੈ ਜੀ।
ਇਹ ਤਾਂ ਫਿਰ ਬ੍ਰੇਕ ਸਿਸਟਮ ਹੈ,
ਹਾਂਜੀ
ਹਾਂ,
ਸਕ੍ਰੈਪ ਆ ਉਹ ਤਾਂ।
ਹਾਂ, ਇਹ ਹਾਂਜੀ, ਤੇ ਟੀ ਟਵੰਟੀ ਵਾਲਾ ਹਿੱਸਾ ਲਾਇਆ ਜੀ ਆਪਾਂ ਨੇ,
ਆਹ ਥੋੜੀ ਹੈਵੀ ਵੀ ਕੁਆਲਿਟੀ ਆ ਜਾਂਦੀ ਹੈ। ਬਾਕੀ
ਇਹ ਚਲਾ ਰਹੇ ਇਹਨੂੰ।
ਪ੍ਰੈਸ਼ਰ ਵਾਲਾ ਸਟੀਅਰਿੰਗ ਸਾਰਾ ਜੁਗਾੜ ਟੀ ਟਵੰਟੀ ਦਾ ਜੀ।
ਜਿਹੜਾ ਆਹ ਹੈਗਾ,
ਹਾਂਜੀ,
ਹਾਂ, ਨਵੇਂ ਮਾਡਲ
ਇਹਦੇ ਵਿੱਚ ਤੁਹਾਨੂੰ ਜੈਕ ਵੀ ਨਾਲ ਹੀ ਦਿੱਤਾ ਉਹਨਾਂ ਨੇ,
ਸਭ ਕੁਝ ਨਾਲ ਆ,
ਸਾਰਾ ਸਰ ਨਟ ਬੋਲਟ ਤੱਕ ਸਾਰਾ ਕੁਝ ਉਹਨਾਂ ਦਾ ਕੰਪਨੀ ਦਾ
ਨਟ ਬੋਲਟ
ਜੈਕ ਪਿਆ ਅੰਚਲ
ਹੀ ਹੈ।
ਸਾਰੇ ਵਿੱਚ ਹੀ ਹੈ।
ਵਿੱਚ ਨੇ
ਹਾਂਜੀ ਹਾਂਜੀ,
ਅੱਛਾ,
ਅੰਚਲੀ ਜਣੀ ਮਤਲਬ ਮਿਲਦਾ ਤੇ
ਇਹ ਸਾਰਾ ਸਮਾਨ ਨਾਲ ਹੀ ਹੈ।
ਹੂੰ ਤੇ ਆਹ ਇਹਦੀਆਂ ਕੁਝ ਵੀ ਤਾਂ ਆਰਮਾਂ ਪਈਆਂ ਸਾਈਡ ਵਾਲੀਆਂ,
ਹੱਬਾਂ, ਗੋਡੇ, ਹਾਂਜੀ, ਇਹ ਜੈਕ ਜੈਕ ਵਾਲੇ ਜੀ,
ਸਾਈਡ ਵਾਲੀਆਂ ਅਰਮਾਂ ਪਈਆਂ।
ਟਾਈ ਰਾਡਾਂ, ਹਾਂ।
ਪ੍ਰੈਸ਼ਰ ਵਾਲੇ।
ਹਾਂ, ਪਈਆਂ ਤੇ
ਹਾਂਜੀ, ਸਪੈਂਡਲ,
ਤੇ ਬਾਕੀ ਆਹ ਸਪੈਂਡਲ ਪਏ ਆ ਹਨਾ, ਆਹ
ਹਾਂ ਹੂੰ
ਹਾਂਜੀ,
ਸਪੈਂਡਲ ਖਾਂਚੇ ਆ ਗਏ ਦੂਜੇ ਆਪਣੇ ਹਿੱਸਿਆਂ ਵਾਲੇ ਇਹ ਲੱਗੇ, ਠੀਕ ਹੈ ਜੀ।
ਹਾਂ, ਐਲ ਐਲ ਕੀਆਂ। ਹਾਂ ਹਾਂ, ਅਰੇ
ਤੇ ਜਿਹੜੀ ਸਾਰਾ ਮਤਲਬ ਜੈਨੂਇਨ ਸਮਾਨ ਪੈ ਰਿਹਾ।
ਨਟ ਬੋਲਟ ਤੱਕ ਓਰੀਜਨਲ ਹੈ ਜੀ ਸਾਰਾ ਟੋਟਲ।
ਤੁਸੀਂ ਫਿਰ ਇਹ ਕਿੱਥੋਂ ਲੈ ਕੇ ਆਏ ਜੀ ਸਮਾਨ ਜਿੰਨਾ ਵੀ?
ਇਹ ਪਟਿਆਲੇ ਤੋਂ ਲਿਆਂਦਾ ਜੀ ਅਸੀਂ, ਟਰੈਕਟਰ ਤੋਂ ਖੁਲਵਾਇਆ ਸੀਗਾ ਉਹਦਾ।
ਅੱਛਾ ਜੀ,
ਇਹ ਸਾਰਾ ਓਰੀਜਨਲ ਸਮਾਨ ਆਪਣੇ ਅੱਖਾਂ ਸਾਹਮਣੇ ਦੇਖ ਕੇ ਲੈ ਕੇ ਫਿਰ ਆਏ ਜੀ।
ਪਟਿਆਲੇ ਤੋਂ ਮਿਲ ਗਿਆ।
ਹਾਂਜੀ, ਆਪਣਾ ਵਿੱਚ ਦੇ ਦੇਣਾ ਜੀ, ਤੇ ਉਹ ਸਾਰੀ ਹਾਂਜੀ ਵਿੱਚ ਕੱਟ ਜਾਣੀ ਹੈ ਜੀ।
ਆਪਣਾ ਹਿੱਸਾ ਦੇ ਦੇਣਾ ਉਹਨਾਂ ਨੂੰ, ਜਿਹੜੀ ਜੋ ਜੋ ਚੀਜ਼ ਲਈ ਆਪਾਂ ਕਟਾਤੀ। ਤੇ
ਸਾਢੇ ਸੱਤ ਹਜ਼ਾਰ ਦਾ ਉਹਨਾਂ ਨੇ ਹਿੱਸਾ ਰੱਖਿਆ ਜੀ,
ਹਾਂ ਯਾਰ,
ਜੀ
ਤੇ ਵੀਹ ਬਾਈ ਹਜ਼ਾਰ ਦੀਆਂ ਸਾਡੀਆਂ ਉਹ ਪਿੱਛੇ ਟਿਊਬਾਂ।
ਮਤਲਬ ਹੁਣ ਇੱਥੋਂ ਆ ਫਰੰਟ ਆ ਗਿਆ, ਇੱਥੋਂ ਹੁਣ
ਹਾਂਜੀ
ਹਾਂ ਇੱਥੇ
ਪਹਿਲਾਂ ਤਾਂ ਉਹ ਚੂਲਾ ਉਹ ਨਵਾਂ ਲੱਗ ਜਾਣਾ ਆਪਣਾ
ਹਾਂਜੀ
ਹਾਂ ਹਾਂ, ਚਲੋ ਹਿੱਸਾ ਨਵਾਂ ਆ
ਹਨਾ, ਫਿਰ ਹਿੱਸਾ ਨਵਾਂ ਆ ਗਿਆ,
ਹਾਂਜੀ,
ਗਿਆ।
ਸਪੈਂਡਲ ਨਵੇਂ ਆ ਗਏ,
ਹਾਂ ਜੀ ਹਾਂ, ਸਾਰਾ।
ਬਿਲਕੁਲ,
ਜਾਣੀ ਲੈ ਵਾਢੇ ਤੋਂ ਬਸ ਆਪਣਾ ਸਿਰਫ ਇੰਜਣ ਦੇ ਗੇਅਰ ਗੇਅਰ ਰਹਿ ਗਿਆ ਟੋਟਲੀ ਮੋਡੀਫਿਕੇਸ਼ਨ।
ਹਾਂ ਜੀ ਹਾਂ,
ਬਸ ਬਾਕੀ ਸਾਰਾ ਨਵਾਂ ਹੈ ਜੀ।
ਮੋਟਾ ਮੋਟਾ ਅਰਾਊਂਡ ਕਿੰਨੇ ਕੁ ਤੱਕ ਪਹੁੰਚ ਗਿਆ ਬਜਟ?
ਹਾਲੇ ਤਾਂ ਦੇਖਦੇ ਹਾਂ ਵੀਰ ਜੀ ਵੀ ਕੋਈ ਸਮਾਨ ਕੋਈ ਆ ਗਿਆ, ਉਹ ਤੋਂ ਬਾਅਦ ਪੂਰਾ ਐਸਟੀਮੇਟ ਤੇ ਦੇਖਣਾ। ਮਗਰਾਤ ਨੇ ਮਗਰਾਤ ਅਠਾਰਾਂ ਉੱਨੀ ਹਜ਼ਾਰ ਦੇ ਮਗਰਾਤ ਨੇ ਓਰੀਜਨਲ ਇਹਦੇ।
ਹੂੰ ਓਰੀਜਨਲ, ਹਾਂ।
ਹਾਂ ਜੀ ਹਾਂ, ਉਹ ਦੇਖਦੇ ਹਾਂ ਹੌਲੀ।
ਬਾਕੀ ਫਿਰ ਹੌਲੀ ਹੌਲੀ ਹੋਊਗੀ ਜਦ ਤਿਆਰ ਹੋਈ।
ਹਾਲੇ ਤਾਂ ਸਟਾਰਟਿੰਗ ਕਰੀ ਹੈ ਜੀ। ਹਾਂ ਹਾਂ
ਇਹ ਤਾਂ ਵਿਆਹ ਵਾਲਾ ਕੰਮ ਹੈ ਵੀ ਜਿੰਨਾ ਟਾਈਮ ਬਰਾਤ ਚੜ੍ਹਦੀ ਨਹੀਂ ਉਨਾ
ਬਸ
ਹਾਂ ਹਾਂ,
ਟਾਈਮ ਕੁਛ ਨਾ ਕੁਛ ਹੋਈ
ਲੱਗੇ ਹੋ ਜਾਣਾ ਜੀ ਇਹਦੇ
ਕੁਛ ਨਾ ਕੁਛ
ਲੱਗੀ ਹੋ ਜਾਣੇ ਆ।
ਹਾਂ,
ਆਏ ਆ ਵੀ ਸਮਾਨ ਦੇਖੋ ਅਸੀਂ ਓਰੀਜਨਲ ਪਾ ਰਹੇ ਹਾਂ। ਕੋਈ ਆਪਣਾ ਆਰਮੀ ਦੋਲ ਹੁੰਦਾ, ਉਹ ਕੋਈ ਦੇਸੀ ਲਾ ਦਿੰਦਾ।
ਹਾਂ,
ਅਸੀਂ ਪੰਪ ਕੰਪਨੀ ਦਾ ਤੇ
ਨਹੀਂ ਕੰਮ ਜ਼ਿੰਮੇਵਾਰੀ ਨਾਲੇ ਕਰਨਾ ਹੁਣ ਤੁਸੀਂ
ਹੂੰ
ਜ਼ਿੰਮੇਵਾਰੀ ਆ ਬਾਈ ਜੀ ਵਿੱਚ ਐਨ ਅਸੀਂ ਸਾਨੂੰ ਦੇ ਰਹੇ ਤੇ ਹਿੱਸਾ ਪੰਜ ਕੁ ਹਜ਼ਾਰ ਰੁਪਏ ਦਾ ਫਰਕ ਪੈਦਾ।
ਮੈਨੂੰ ਜੀ। ਹਾਂ ਹਾਂ,
ਮੈਂ ਕਹਿੰਦੀ ਸਮਾਨ 'ਚ ਪੈ ਰਿਹਾ ਤੇ ਮੈਂ
ਪੰਜ ਪੰਜ ਛੇ ਹਜ਼ਾਰ ਦਾ ਫਰਕ ਪੈਂਦਾ ਜੀ।
ਹਲੇ ਸਿਸਟਮ ਆਏ ਉਲਝਿਆ ਵਾ, ਹਲੇ ਸਾਡੇ ਟਰੈਕਟਰ ਨੂੰ ਟਰਬੋ ਲਾਉਣ ਨੂੰ ਕਿਹਾ ਵਾ ਇਹਨਾਂ ਨੇ, ਹਲੇ ਟਰਬੋ ਦਾ ਟਾਈਮ ਨਹੀਂ ਲੱਗ ਰਿਹਾ ਸਾਡਾ, ਅਸੀਂ ਹਲੇ
ਹਲੇ ਟਾਈਮ ਹੀ ਨਹੀਂ ਹੈਗਾ
ਉਹ
ਉਹਦੇ
ਅੰਚਲੀ ਉਹਨਾਂ
ਪਤਾ ਨਹੀਂ ਉਹ ਟਰਬੋ ਬਣੇ ਹੀ ਨਹੀਂ ਜਿਹੜਾ ਇਹਨੂੰ ਟਰਬੋ ਲਾਉਣਾ।
ਕੰਮਾਂ 'ਚ ਹਲੇ ਟਰਬੋ ਨਹੀਂ ਬਣਦੇ।
ਬਣਾਵਾਂਗੇ, ਹਲੇ ਟਾਈਮ ਲੱਗੂ ਥੋੜਾ ਜਿਹਾ, ਉਹਨੂੰ ਬਣਾ ਕੇ
ਹਾਂ,
ਹਾਂ, ਨਹੀਂ ਉਹ ਪੈਂਡਿੰਗ ਹੈ, ਉਹ ਤਾਂ ਜਦ ਇਹਨਾਂ ਨੂੰ ਕਹਿਤਾ ਵੀ
ਲਾਵਾਂਗੇ। ਇੱਕ ਤਾਂ ਠੰਡ ਕਰਕੇ ਕੰਮ ਨਹੀਂ ਹੁੰਦਾ।
ਉਹਦਾ ਵਿਹਲੇ
ਤੁਸੀਂ ਨਾ
ਹਾਂ ਹਾਂ
ਟਾਈਮ ਦਾ ਹੈ।
ਵਿਹਲੇ ਹੋ ਤਾਂ ਆਪਾਂ ਨੇ ਉਦੋਂ ਟਰਾਇਲ ਹੀ ਕਰਨਾ ਆਪਾਂ ਨੇ ਹਨਾ।
ਹਾਂ ਹਾਂ, ਨਾ ਲਾਵਾਂਗੇ।
ਟਰਬੋ ਜਾਣੀ ਲਾਉਣੇ ਜ਼ਰੂਰ ਆ ਇਹਨਾਂ ਨੇ ਕਰਿਆ ਕਿ ਟਰੈਕਟਰ, ਪਰ ਇੱਕ ਆਪਾਂ ਨੇ ਟਰੈਕਟਰ ਨੂੰ ਆਪਣੇ ਵਾਲ ਨੂੰ ਵੀ ਟਰਬੋ ਮੋਡੀਫਾਈ ਕਰਨਾ ਹਨਾ।
ਹਾਂ ਹਾਂ, ਕਰਾਂ ਕਰਾਂਗੇ ਜ਼ਰੂਰ।
ਤੇ ਬਾਕੀ ਹੋਰ ਇਹਦੇ ਵਿੱਚ ਕੁਝ ਦੱਸਣੇ ਵਾਲੀ ਕੋਈ ਸੁਨੇਹਾ?
ਕੋਈ ਗੱਲ ਨਹੀਂ, ਇੰਚਲੇ ਆਪਾਂ ਜਦੋਂ ਪੂਰਾ ਤਿਆਰ ਹੋ ਗਿਆ ਉਹ ਤੋਂ ਬਾਅਦ ਫਿਰ ਤੈਨੂੰ
ਫਿੱਟ ਹੋ ਗਿਆ ਜੀ।
ਇਹ ਆਪਾਂ ਨੇ ਫਿਰ ਖੇਤਾਂ 'ਚ ਵਾਹ ਕੇ ਵੀ ਦਿਖਾਉਣਾ ਇਹਦੇ ਨਾਲ, ਕੱਲਾ ਇਹ ਨਹੀਂ ਹੈ ਕਿਉਂ ਟਿਊਬਾਂ ਵੀ ਚੇਂਜ ਹੋ ਗਈਆਂ ਪਿੱਛੇ ਹਨਾ।
ਹਾਂ ਬਾਹ ਕੇ ਹਾਂ ਬਾਹ ਕੇ ਦਿਖਾਵਾਂਗੇ ਚਲਾ ਕੇ ਫੁੱਲ। ਹਾਂ ਹਾਂ ਹਾਂ, ਇਹੀ ਰੱਖ
ਆਪਾਂ ਨੇ ਟਾਇਰ ਟਾਇਰ ਸਾਈਜ਼ ਇਹੀ ਰਹੂਗਾ ਜੀ ਤੇਰਾਂ
ਟਾਇਰ ਇਹ ਛੇ ਟਾਇਰ ਹੀ ਰੱਖਾਂਗੇ ਜੀ,
ਮੁਰਲੇ ਟਾਇਰ ਤੇ।
ਦੇ,
ਹਾਂ,
ਮੁਰਲੇ ਟਾਇਰ ਚੇਂਜ ਹੋ ਜਾਣਗੇ, ਨਵੇਂ ਲੱਗ ਜਾਣਗੇ।
ਠੀਕ ਹੈ, ਮੂਹਰਲੇ ਚੇਂਜ ਹੋ ਜਾਣੇ ਆ।
ਮੁਰਲੇ ਪੰਮ। ਹਾਂ,
ਆਪਾਂ ਨੇ ਹਿੱਸੇ ਦੀ ਕਟਾਈ ਦਿਖਾਉਣੀ ਆ ਤੁਹਾਨੂੰ ਆਪਾਂ, ਕਿੰਨੀ ਕਟਿੰਗ ਹੈ ਇਹਦੀ ਹਨਾ, ਵੀ ਕੋਈ ਟਾਇਰ ਦਾ ਘੜੀਸਾ ਜਿਹਾ ਤਾਂ ਨਹੀਂ ਬਣਦਾ ਹੈ, ਐਵੇਂ ਨਾ ਹੋਵੇ ਕੁਝ ਵੀ ਹਨਾ।
ਪੂਰੀ ਦਿਖਾਮ। ਹਾਂ, ਨਹੀਂ ਨਹੀਂ ਨਹੀਂ, ਓਰੀਜਨਲ ਜੋ ਓਰੀਜਨਲ ਹੋਊਗਾ ਉਹੀ ਕੰਮ ਕਰਾਂਗੇ ਤੇ ਹਾਂ, ਹਲ
ਉਹ ਉਨੀ ਕੇ ਹਿਸਾਬ ਨਾਲ ਇਹਦੀ ਕਟਾਈ ਉਹ ਦੂਰੀ ਉਨੀ ਰਹੂਗੀ ਜਾਂ ਦੂਰੀ 'ਚ ਫਰਕ ਪਿਆ, ਜਿਵੇਂ ਮਤਲਬ ਪਹਿਲਾਂ ਥੋੜਾ ਟੇਪਰ
ਲੰਬਾ ਹੋ ਜਾਣਾ ਜੀ ਥੋੜਾ ਇਹਨੇ ਉਹਦੇ ਨਾਲ
ਥੋੜਾ ਜਿਹਾ ਅੱਗੇ
ਥੋੜਾ
ਤੋਂ ਪੰਜ ਛੇ ਇੰਚ,
ਨੂੰ
ਲੰਬਾ ਚੌੜਾ
ਹਾਂਜੀ,
ਲੰਬਾ ਵੀ ਚਲੇ ਜਾਊਗਾ ਤਾਂ
ਜੀ।
ਅੱਠ ਇੰਚ, ਅੱਠ ਨੌ ਇੰਚ ਦਾ ਫਰਕ ਪੈ ਜਾਣਾ ਜੀ
ਕਤਾਈ ਵੀ ਥੋੜ੍ਹਾ ਜਿਹਾ ਫਰਕ ਪੈਂਦਾ ਜਿਹੜਾ ਉਹ ਹੂੰ
ਹਾਂ, ਇੰਨੇ ਕੁ ਦਾ ਮਤਲਬ ਜਦ ਆਪਾਂ ਰਾਉਂਡ ਘੁਮਾਵਾਂਗੇ
ਲੰਬ ਹਾਂਜੀ।
ਹੂੰ ਪਾ ਜਾਂਦਾ ਉਹ।
ਇੰਨਾ ਫਰਕ ਪਾ ਜਾ ਕਰਨਾ ਇਹਨੇ, ਠੀਕ ਹੈ।
ਉਹਦੀ ਕਚਾਈ ਕਤਾਈ ਜ਼ਿਆਦਾ ਹੁੰਦੀ ਆ ਹਿੱਸਾ ਦੂਆ ਹੁੰਦਾ, ਲਵੇ ਹੁੰਦਾ, ਮੈਚੀ ਮੰਗ ਲਵੇ ਮੁੜ ਜਾਂਦਾ।
ਹੂੰ।
ਇਹ ਥੋੜ੍ਹਾ ਜਿਹਾ ਫਰਕ ਨਾਲ
ਲਵੇ ਮੁੜ ਜਾਂਦਾ,
ਸਿੱਧੇ
ਥੋੜ੍ਹਾ,
ਇਹ ਥੋੜਾ ਜਿਹਾ ਦੂਰ
ਕਰਕੇ ਹਾਂ
ਹਾਂ ਫਰਕ।
ਚੱਲ ਜਾਂਦਾ
ਪਰ ਹੁਣ ਜਿੱਕਣਾ
ਹਾਂ।
ਅੱਗੇ ਅੱਗੇ ਚੱਲ।
ਤਕਨੀਕ ਆ, ਜੇ ਕਰਦੇ ਆ ਲਵੇ ਲਗ ਹੋ ਜਾਊਗਾ, ਫਿਰ ਇਹਨੇ ਨਜ਼ਾਰਾ ਨਹੀਂ ਦੇਣਾ, ਉਹ ਉਹ ਗੱਲ ਨਹੀਂ ਬਣ।
ਹਾਂ, ਫਿਰ ਉਹ ਜਿਹਾ ਨਜ਼ਾਰਾ ਨਹੀਂ ਦੇਣਾ ਹੈ ਬਿਲਕੁਲ।
ਹਾਂ ਹਾਂ
ਤੇ ਬਾਕੀ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਕਿਸੇ ਕਿਸਮ ਦੀ ਵੀ ਕੋਈ ਵੀ ਮੋਡੀਫਿਕੇਸ਼ਨ ਕਰਾਉਣੀ ਚਾਹੁੰਦੇ ਹੋ, ਬੜੇ ਜਾਇਜ਼ ਰੇਟਾਂ ਦੇ ਵਿੱਚ ਜੈਨੂਇਨ ਕੰਮ ਹੈ, ਪੂਰਾ ਗਾਰੰਟੀ ਵਾਲਾ, ਜ਼ਿੰਮੇਵਾਰੀ ਵਾਲਾ ਕੰਮ ਹੈ, ਹਨਾ ਜੀ?
ਹਾਂ, ਉਹੀ ਆ। ਹਾਂ, ਅੱਛਾ, ਆਪਾਂ ਆਪਾਂ ਲੇਬਰ ਲਵਾਂਗੇ, ਮਾਲਕ ਸਮਾਨ ਲਿਆ ਦੇਵੇ।
ਬਿਲਕੁਲ।
ਇਹ ਬਾਈ ਜੀ ਨਾਲ ਗੱਲ ਕਰ ਲਈ ਤੀ ਮੈਂ, ਮਾਂ ਵੀ ਸਮਾਨ ਬਾਈ ਜੀ ਮੈਂ ਦੁਬਾਰਾ ਫੋਨ ਕਰਿਆ, ਮੈਂ ਵੀ ਆਪਣਾ ਲੈ ਜਾਓ, ਮੈਨੂੰ ਵਾਰਾ ਨਹੀਂ ਖਾਂਦਾ।
ਹਾਂ ਹਾਂ, ਹਾਂਜੀ ਹਾਂ ਜੀ ਜੀ।
ਠੀਕ ਹੈ ਜੀ, ਸਮਾਨ ਮਹਿੰਗਾ ਹੋ ਗਿਆ।
ਸਮਾਨ ਮਹਿੰਗਾ ਹੋ ਗਿਆ।
ਦੇਖੋ ਸਮਾਨ ਨੇ ਚੱਲਣਾ, ਅਸੀਂ ਤਾਂ ਇਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਤਾਂ ਫਿਟਿੰਗ ਕਰਨੀ ਆ।
ਨਹੀਂ, ਬਿਲਕੁਲ ਫਿਟਿੰਗ ਕਰਨੀ।
ਜੇ ਸਮਾਨ ਮਾੜਾ ਪਾਵਾਂਗੇ ਤੁਹਾਨੂੰ ਉਲਾਂਭਾ ਮਿਲੂਗਾ, ਉਹਦਾ ਕੋਈ ਫਾਇਦਾ ਨਹੀਂ।
ਜੀ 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 ਜੀ।
ਇਹ ਬਾਈ ਜੀ ਨਾਲ ਗਏ, ਅਸੀਂ ਪਟਿਆਲਿਓਂ ਸਾਰਾ ਕੁਝ ਲੈ ਕੇ ਆਏ ਆ।
ਹਾਂ,
ਇਹ ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ ਤੁਹਾਨੂੰ।
ਤੇ ਸਾਰਾ ਸਮਾਨ ਗਾਰੰਟੀ ਵਾਲਾ ਪੈ ਰਿਹਾ, ਬਿਨਾਂ ਗਾਰੰਟੀ ਤੋਂ
ਹਾਂ, ਇਹਦੀ ਤਿੰਨ ਮਹੀਨੇ ਦੀ ਗਰੰਟੀ ਹੈ, ਜੇ ਕੋਈ ਵੀ ਚੀਜ਼ ਦੇ ਵਿੱਚ ਖਰਾਬ ਹੋ ਜਾਵੇ।
ਵੀ। ਚਲੋ ਟਰੈਕਟਰ ਜਾਣਾ ਵੀ ਸੀਜ਼ਨ 'ਚ ਹੈ, ਹਨਾ,
ਹਾਂ ਨੇ ਹਾਂ, ਜੇ ਤਿੰਨ ਮਹੀਨੇ ਦੇ ਵਿੱਚ ਵਿੱਚ ਕੁਝ ਵੀ ਖਰਾਬ ਹੋ ਗਿਆ, ਅਸੀਂ ਚੇਂਜ ਕਰਕੇ ਦੇਵਾਂ।
ਵੀ ਅਸੀਂ ਚੇਂਜ ਕਰ।
ਹਾਂ ਹਾਂ ਹਾਂ, ਬਹੁਤ ਬਹੁਤ ਹਾਂ,
ਤੇ ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਜਰੂਰ ਸੰਪਰਕ ਕਰਿਓ ਆਪਣੇ ਨਜ਼ਦੀਕ ਦੇ ਜਿੰਨੇ ਵੀ ਹੈ। ਜ਼ਿਆਦਾਤਰ ਮੈਨੂੰ ਐਂ ਲੱਗਦਾ ਵੀ ਇਹ ਜਿੰਨਾ ਵੀ ਟਰੈਕਟਰ ਦਾ ਕਰਾ ਰਹੇ ਆ, ਸਾਰਾ ਤੁਸੀਂ ਉਹ ਕਰਾ ਰਹੇ ਆ ਕੰਮ ਹੈ।
ਹਾਂਜੀ ਹਾਂਜੀ ਫਿਰ ਚਾਚਾ ਜੀ ਨੇ ਕਿਹਾ ਸੀਗਾ ਕਿ ਕਰਾਉਣਾ ਅਤੇ ਹੁਣ ਆਪਾਂ ਰੰਗ ਵਗੈਰਾ ਵੀ ਕਰਾਉਣਗੇ ਇਹਦਾ।
ਹਾਂ, ਹੁਣ ਪੇਂਟ ਵੀ ਕਰਾ ਦੇਣਾ।
ਹਾਂਜੀ, ਇਹ ਤਾਂ ਜੂੰ
ਚੱਲ ਦੱਬੀ ਚੱਲ ਕੰਮ ਨੂੰ, ਤੇਰਾ ਰੱਬ ਰੱਖੇ ਸੁੱਖ, ਆਪਾਂ ਪਲੇਟਫਾਰਮ ਵੀ ਪੱਧਰਾ ਹੀ ਕਰਾ ਦੇਣਾ ਇਹਦਾ ਹੈ।
ਹਾਂਜੀ ਹਾਂਜੀ ਦੇਖਦੇ ਹਾਂ ਜੀ ਹੁਣ ਅੱਗੇ।
ਹੂੰ
ਹੋਰ ਬਸ ਜੀ, ਹੋਰ ਛੱਤਰੀ ਵਗੈਰਾ ਕਰਾਉਣਗੇ ਇਹਦੇ, ਫਿਰ ਅੱਗੇ ਜਾ ਕੇ ਆਪਾਂ ਰੰਗ ਵਗੈਰਾ।
ਜਣੀ ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲੀ ਜਾਣਾ, ਜਣੀ ਸ਼ੌਂਕ ਨੂੰ ਰੱਖਣਾ ਟਰੈਕਟਰ ਹੁਣ ਪੂਰਾ।
ਹਾਂਜੀ। ਹਾਂਜੀ, ਸ਼ੌਂਕ ਨੂੰ ਹੀ ਰੱਖਣਾ ਜੀ।
ਤੇ ਠੀਕ ਹੈ, ਬਾਕੀ ਜਿਵੇਂ ਵੀ ਹੈ ਇਹਦਾ ਅੱਗੇ ਆਪਾਂ ਰਿਵਿਊ ਤੁਹਾਨੂੰ ਦਿੰਦੇ ਰਹਾਂਗੇ। ਟਰੈਕਟਰ ਦਾ ਕੰਪਲੀਟ ਤਿਆਰ ਹੋ ਜਾਵੇ, ਫਿਰ ਆਪਾਂ ਪੂਰਾ ਐਨ ਆਪਾਂ ਨੇ ਡੈਮੋ ਦੀ ਤਰ੍ਹਾਂ ਇਹਨੂੰ ਚਲਾ ਕੇ ਦਿਖਾਉਣਾ। ਲੋਕਲ ਆਪਾਂ ਬਾਈ ਬੂਹੀ ਕਰਕੇ ਦਿਖਾਵਾਂਗੇ ਟਰੈਕਟਰ ਨਾਲ। ਠੀਕ ਹੈ ਜੀ। ਸੋ ਕੋਈ ਵੀ ਸੱਜਣ ਵੀਰ ਕਰਾਉਣਾ ਚਾਹੁੰਦਾ ਟਰੈਕਟਰ ਮੋਡੀਫਾਈ, ਚਾਹੇ ਟਰਬੋ ਲਵਾਉਣੀ ਹੈ, ਪਾਵਰ ਸਟੀਅਰਿੰਗ ਕਰਾਉਣਾ, ਚਾਹੇ ਇੰਜਣ ਦਾ ਕੋਈ ਵੀ ਹੈ ਨਾ ਜੀ, ਇੰਜਣ ਗੇਅਰ ਦਾ ਕੁਝ ਵੀ, ਹਾਂ, ਜੋ ਵੀ ਕੰਮ ਟਰੈਕਟਰ ਸੰਬੰਧੀ ਕਰਾਉਣਾ ਚਾਹੁੰਦਾ, ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦਾ ਜੀ, ਤੇ ਬਾਕੀ ਮਿਸਤਰੀ ਜੀ ਨਾਲ ਆਪਣੀ ਡਿਸਕਸ਼ਨ ਕਰ ਸਕਦਾ।
ਜੋ ਮਰਜ਼ੀ ਕਰਾ ਪਾਵਰ, ਹਾਂ, ਇੰਜਨ ਦਾ ਇੰਜਨ ਦਾ ਕੋਈ ਕੁਛ ਵੀ ਕੋਈ ਸਾਰਾ ਤਿਆਰ ਕਰ।
ਸੋ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।